ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ, ਤੇ ਅੱਜ ਦੀ ਵੀਡੀਓ ਦੇ ਵਿੱਚ। ਤੇ ਜਿਵੇਂ ਆਪਾਂ ਨੂੰ ਪਤਾ ਹੀ ਆ ਵੀ ਹੁਣ ਵਿਆਹਾਂ ਦੇ ਜਿਹੜੇ ਹੈਗੇ ਆ ਸੀਜ਼ਨ, ਠੀਕ ਆ, ਵਿਆਹ ਦੇ ਪ੍ਰੋਗਰਾਮ ਚੱਲ ਰਹੇ ਆ, ਤਾਂ ਆਪਾਂ ਨੂੰ ਕੀ ਹੁੰਦਾ ਵੀ ਉੱਥੇ ਜਾਗੋ ਦਾ ਫੰਕਸ਼ਨ ਹੁੰਦਾ, ਠੀਕ ਆ, ਤਾਂ ਆਪਾਂ ਨੂੰ ਬੋਲੀਆਂ ਵਗੈਰਾ ਦਾ, ਲੋਕ ਗੀਤ ਹੋ ਗਏ, ਠੀਕ ਆ, ਤਾਂ ਆਪਾਂ ਨੂੰ ਐਵੇਂ ਹੁੰਦਾ ਵੀ ਯਾਰ ਸਾਨੂੰ ਬੋਲੀਆਂ ਵੀ ਆਉਂਦੀਆਂ ਹੋਣ, ਸਾਰੇ ਗੀਤ ਵੀ ਆਉਂਦੇ ਹੋਣ, ਠੀਕ ਹੈ। ਮੁੰਡੇ ਦੇ ਵਿਆਹ 'ਚ ਹੋਵੇ ਚਾਹੇ ਕੁੜੀ ਦੇ ਵਿਆਹ 'ਚ ਹੋਵੇ, ਜਾਗੋ ਤੇ ਹੁੰਦਾ ਵੀ ਆਪਾਂ ਬੋਲੀਆਂ ਜਿਹੜੀਆਂ ਹੈਗੀਆਂ ਵੀ ਆਪਾਂ ਹਾਰੀਏ ਨਾ, ਤੇ ਬੋਲੀਆਂ ਆਪਾਂ ਨੂੰ ਕਾਫੀ ਸਾਰੀਆਂ ਆਉਂਦੀਆਂ ਹੋਣ ਤੇ ਸੋਹਣੀਆਂ ਸੋਹਣੀਆਂ ਬੋਲੀਆਂ ਆਉਂਦੀਆਂ ਹੋਣ। ਤਾਂ ਉਹੀ ਆਪਾਂ ਤੁਹਾਡੇ ਸਾਹਮਣੇ ਅੱਜ ਲੈ ਕੇ ਆਏ ਹਾਂ ਬੋਲੀਆਂ, ਠੀਕ ਹੈ। ਮੈਂ ਪਹਿਲਾਂ ਵੀ ਤੁਹਾਡੇ ਅੱਗੇ ਬੋਲੀਆਂ ਲੈ ਕੇ ਆਉਂਦੀ ਸੀ ਕਾਫੀ ਟਾਈਮ ਪਹਿਲਾਂ, ਤਾਂ ਮੈਂ ਸੋਚਿਆ ਵੀ ਦੁਬਾਰਾ ਤੋਂ ਤੁਹਾਨੂੰ ਆਪਣੇ ਨਾਲ ਜੋੜਿਆ ਜਾਵੇ, ਠੀਕ ਹੈ, ਵੀ ਤਾਂ ਜੋ ਤੁਸੀਂ ਵੀ ਨਾ ਭੁੱਲੋ ਬੋਲੀਆਂ ਨੂੰ, ਮੈਂ ਵੀ ਨਾ ਭੁੱਲਾਂ ਬੋਲੀਆਂ ਨੂੰ, ਮੇਰੇ ਵੀ ਯਾਦ ਰਹਿਣ ਵੀ ਹਾਂ ਬੋਲੀਆਂ ਆਪਾਂ ਜਾਗੋ 'ਚ ਇੰਨੀਆਂ ਪਾਉਣੇ ਹੁੰਦੇ ਆ। ਤਾਂ ਜਾਗੋ ਦੇ ਵਿੱਚ ਪਾਉਣ ਵਾਲੀਆਂ ਸਪੈਸ਼ਲ ਬੋਲੀਆਂ ਤੁਹਾਡੇ ਲਈ ਲੈ ਕੇ ਆਈ ਹਾਂ। ਜੇ ਇਹ ਬੋਲੀਆਂ ਤੁਹਾਨੂੰ ਪਸੰਦ ਆਈਆਂ ਤਾਂ ਫਿਰ ਆਪਾਂ ਨਾਨਕਿਆਂ ਤੇ, ਦਾਦਕਿਆਂ ਤੇ, ਘਰ ਵਾਲੇ ਤੇ, ਸੱਸ ਤੇ, ਜਿੱਦਾਂ ਦੀਆਂ ਵੀ ਬੋਲੀਆਂ ਹੋਈਆਂ ਉਹ ਆਪਾਂ ਲੈ ਕੇ ਆਵਾਂਗੇ। ਫਿਲਹਾਲ ਅੱਜ ਆਪਾਂ ਜਾਗੋ ਤੇ ਪਾਉਣ ਵਾਲੀਆਂ ਬੋਲੀਆਂ ਲੈ ਕੇ ਆਏ ਹਾਂ। ਤਾਂ ਜ਼ਿਆਦਾ ਸਮਾਂ ਨਾ ਲੈਂਦੇ ਹੋਏ ਆਪਾਂ ਸਟਾਰਟ ਕਰਦੇ ਹਾਂ ਅੱਜ ਦੀਆਂ ਬੋਲੀਆਂ। ਤਾਂ ਸਭ ਤੋਂ ਪਹਿਲੀ ਬੋਲੀ ਵੀ ਜਿਵੇਂ ਮੁੰਡੇ ਦਾ ਵਿਆਹ ਹੋਵੇ, ਉੱਥੇ ਆਪਾਂ ਪਾਉਣੀ ਹੋਵੇ। ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਮੇਰੇ ਵੀਰ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਆਪਾਂ ਸਾਰੇ ਜਾਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਦੇ ਮੰਗ ਲਿਆਵਾਂਗੇ, ਚਿੱਟੇ ਦੰਦ ਗੁਲਾਬੀ ਬੁੱਲ੍ਹ ਕਿਸੇ ਦੇ ਮੰਗ ਲਿਆਵਾਂਗੇ। ਇਹੀ ਜੇ ਕੁੜੀ ਦਾ ਵਿਆਹ ਹੋਵੇ, ਮੇਰੀ ਭੈਣ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਭੈਣ ਦਾ ਵਿਆਹ, ਮੈਨੂੰ ਗੋਡੇ ਗੋਡੇ ਚਾਅ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ, ਨੀ ਮੈਂ ਨੱਚੀ ਜਾਵਾਂ, ਧੂੜਾਂ ਪੱਟੀ ਜਾਵਾਂ। ਇਹ ਹੋ ਗਿਆ ਜਿਵੇਂ ਮੁੰਡੇ ਤੇ ਕੁੜੀ ਦੇ ਜੇ ਵਿਆਹ ਤੇ ਆਪਾਂ ਪਾਉਣੀ ਹੋਵੇ, ਠੀਕ ਆ। ਜਿਹੜੀਆਂ ਅਗਲੀਆਂ ਬੋਲੀਆਂ ਨੇ ਸਿਮਿਲਰ ਹੁੰਦੀਆਂ, ਦੋਨਾਂ ਦੇ ਵਿਆਹ ਤੇ ਚੱਲ ਜਾਂਦੀਆਂ ਨੇ। ਜਿਵੇਂ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨਹੀਂ ਆਉਣੇ ਨੀ, ਇਹ ਦਿਨ ਖੁਸ਼ੀਆਂ ਰੋਜ਼ ਰੋਜ਼ ਨਹੀਂ ਆਉਣੇ ਨੀ, ਇਹ ਦਿਨ ਖੁਸ਼ੀਆਂ ਦੇ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ, ਘਰੇ ਜਾ ਕੇ ਨਾ ਚੁੱਲ੍ਹੇ 'ਚ ਲੱਤ ਮਾਰੀਂ। ਨੱਚਣਾ ਤਾਂ ਹੁਣ ਨੱਚ ਲੈ। ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਆਵੀਂ ਬਾਬਾ ਨਾਨਕਾ ਨਾ ਜਾਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ, ਇਹੋ ਜਿਹੀਆਂ ਖੁਸ਼ੀਆਂ ਲਿਆਵੀਂ ਬਾਬਾ ਨਾਨਕਾ।
ਨੀ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨੀ ਆਉਣੇ, ਨੀ ਇਹ ਦਿਨ ਖੁਸ਼ੀਆਂ ਦੇ ਰੋਜ਼ ਰੋਜ਼ ਨੀ ਆਉਣੇ, ਨੀ ਇਹ ਦਿਨ ਖੁਸ਼ੀਆਂ ਦੇ। ਊਰੀ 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 ਨੀ ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ, ਨੀ ਅੱਜ ਦਿਨ ਸ਼ਗਨਾਂ ਦੇ, ਨੱਚ ਨੱਚ ਹੋ ਜਾ ਦੂਰੀ, ਨੀ ਅੱਜ ਦਿਨ ਸ਼ਗਨਾਂ ਦੇ। ਪਾਲਕ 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 ਵੇਹੜਾ ਖੁੱਲ੍ਹਾ ਕਰੋ, ਮੈਂ ਵੇਹੜੇ ਦੀ ਮਾਲਕ, ਵੇਹੜਾ ਖੁੱਲ੍ਹਾ ਕਰੋ, ਮੈਂ ਵੇਹੜੇ ਦੀ ਮਾਲਕ, ਵੇਹੜਾ ਖੁੱਲ੍ਹਾ ਕਰੋ। ਲੱਡੂ ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ, ਖਾਧੇ ਵੀ ਬਥੇਰੇ, ਲੱਡੂ ਵੰਡੇ ਵੀ ਬਥੇਰੇ। ਅੱਜ ਲੱਗ ਜੂ ਪਤਾ, ਨੀ ਆ ਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰੋਬਰ ਇਹ, ਅੱਜ ਲੱਗ ਜੂ ਪਤਾ, ਆ ਜਾ ਨੱਚ ਬਰੋਬਰ ਮੇਰੇ, ਅੱਜ ਲੱਗ ਜੂ ਪਤਾ। ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਜਵੈਣ ਦਾ। ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ, ਦੇਖ ਲੈ ਸ਼ੌਕੀਨਾ ਗਿੱਧਾ ਜੱਟੀ ਮਲਵੈਣ ਦਾ। ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ, ਛੰਨੇ ਉੱਤੇ ਛੰਨਾ ਛੰਨਾ ਭਰਿਆ ਏ ਖੀਰ ਦਾ। ਵੱਜਦੀ ਏ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਵੱਜਦੀ ਏ ਅੱਡੀ ਹਿੱਲੇ ਕਾਲਜਾ ਮੰਡੀਰ ਦਾ, ਵੱਜਦੀ ਏ ਅੱਡੀ ਹਿੱਲੇ ਕਾਲਜਾ ਮੰਡੀਰ ਦਾ। ਵਗਦੀ ਨਦੀ ਦੇ ਵਿੱਚ ਫੁੱਲਾਂ ਦੀਆਂ ਕਿਆਰੀਆਂ, ਵਗਦੀ ਨਦੀ ਦੇ ਵਿੱਚ ਫੁੱਲਾਂ ਦੀਆਂ ਕਿਆਰੀਆਂ। ਧੰਨ ਸਾਡੇ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਧੰਨ ਸਾਡੇ ਮਾਪੇ ਧੀਆਂ ਪੁੱਤਾਂ ਵਾਂਗੂ ਪਾਲੀਆਂ, ਧੰਨ ਸਾਡੇ ਮਾਪੇ ਧੀਆਂ ਪੁੱਤਾਂ ਪਾਲੀਆਂ। ਵਗਦੀ ਨਦੀ ਦੇ ਵਿੱਚ ਘੁੱਗੀਆਂ ਦਾ ਜੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ, ਇੱਕ ਘੁੱਗੀ ਉੱਡ ਗਈ ਤੇ ਪੈ ਗਿਆ ਵਿਛੋੜਾ। ਵਗਦੀ ਨਦੀ ਦੇ ਵਿੱਚ ਦੋ ਫੁੱਲ ਸੂਹੇ, ਮੌਜ ਬੜੀ ਨੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਇਹਨਾਂ ਮਾਪਿਆਂ ਦੇ ਬੂਹੇ, ਮੌਜ ਬੜੀ ਨੀ ਇਹਨਾਂ ਮਾਪੇ ਬੂਹੇ। ਆਣੀ ਮੇਲਣੀ ਬਹਿਣੀ ਮੇਲਣੀ ਡਾਹ ਦਰਵਾਜ਼ੇ ਮੰਜੀ, ਨੀ ਹੋਰ ਤਾਂ ਕੁੜੀਆਂ ਗਰਮ ਸੁਭਾਅ ਦੀਆਂ, ਹੋਰ ਤਾਂ ਕੁੜੀਆਂ ਗਰਮ ਸੁਭਾਅ ਦੀਆਂ, ਤੂੰ ਏ ਸੁਭਾਅ ਚੰਗੀ ਨੀ ਲਾਟਾਂ ਨਿਕਲਦੀਆਂ, ਜਦੋਂ ਕੋਲ ਦੀ ਲੰਘੀ ਨੀ ਲਾਟਾਂ ਨਿਕਲ ਗਈਆਂ, ਜਦੋਂ ਕੋਲ ਦੀ ਲੰਘੀ ਨੀ ਲਾਟਾਂ ਨਿਕਲ ਗਈਆਂ, ਜਦੋਂ ਕੋਲ ਦੀ ਲੰਘੀ ਨੀ ਲਾਟਾਂ ਨਿਕਲ ਗਈਆਂ। ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ, ਨੱਚਣ ਵਾਲੇ ਦੀ ਅੱਡੀ ਨਾ ਰਹਿੰਦੀ, ਗਾਉਣ ਵਾਲੇ ਦਾ ਮੂੰਹ। ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ, ਨੀ ਬੋਲੀ ਮੈਂ ਪਾਵਾਂ, ਨੱਚ ਗਿੱਧੇ ਵਿੱਚ ਤੂੰ। ਗਿੱਧਾ ਗਿੱਧਾ ਲਾਈਏ ਮੇਲਣੇ, ਗਿੱਧਾ ਪਊ ਬਥੇਰਾ, ਨੀ ਅੱਖ ਪੱਟ ਕੇ ਝਾਕ ਮੇਲਣੇ, ਅੱਖ ਪੱਟ ਕੇ ਝਾਕ ਮੇਲਣੇ, ਭਰਿਆ ਪਿਆ ਬਣੇ। ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਨੀ ਜੇ ਤੈਨੂੰ ਧੁੱਪ ਲੱਗਦੀ, ਲੈ ਲੈ ਚਾਦਰਾ ਮੇਰਾ, ਨੀ ਜੇ ਤੈਨੂੰ ਧੁੱਪ ਲੱਗਦੀ। ਆ ਨੀ ਸਹੇਲੀਏ, ਬਹਿ ਨੀ ਸਹੇਲੀਏ, ਡਾਹ ਦਰਵਾਜ਼ੇ ਮੰਜੀ, ਨੀ ਹੋਰ ਸਹੇਲੀਆਂ ਗਰਮ ਸੁਭਾਅ ਦੀਆਂ, ਤੂੰ ਏ ਸੁਭਾਅ ਦੀ ਚੰਗੀ, ਨੀ ਲਾਟਾਂ ਨਿਕਲ ਗਈਆਂ ਜਦੋਂ ਕੋਲ ਦੀ ਲੰਘੀ, ਨੀ ਲਾਟਾਂ ਨਿਕਲ ਗਈਆਂ ਜਦੋਂ ਕੋਲ ਦੀ ਲੰਘੀ, ਨੀ ਲਾਟਾਂ ਨਿਕਲ ਗਈਆਂ ਜਦੋਂ ਕੋਲ ਦੀ ਲੰਘੀ, ਨੀ ਲਾਟਾਂ ਨਿਕਲ ਗਈਆਂ। ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ, ਮਾਵਾਂ ਧੀਆਂ ਨੱਚੀਏ, ਆ ਨੀ ਸੁਨੱਖੀਏ, ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ, ਨੂੰਹ ਸੱਸ ਨੱਚੀਏ, ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ, ਆ ਨੀ ਸੁਨੱਖੀਏ, ਭੈਣਾਂ ਭੈਣਾਂ ਨੱਚੀਏ। ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਂ ਪਾ ਲਿਆ ਸਰਦਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਰਨੇ ਪਈ, ਜੇਠ ਦੀ ਨਜ਼ਰ ਬੁਰੀ, ਗੋਡਿਆਂ ਭਰਨੇ ਪਈ, ਜੇਠ ਦੀ ਨਜ਼ਰ ਬੁਰੀ। ਮੈਨੂੰ ਕਹਿੰਦਾ ਸੂਟ ਨਹੀਂ ਪਾਉਂਦੀ, ਮੈਨੂੰ ਕਹਿੰਦਾ ਸੂਟ ਨਹੀਂ, ਮੈਂ ਪਾ ਲਿਆ ਸੀ ਖੱਟਾ, ਜੇਠ ਦੀ ਨਜ਼ਰ ਬੁਰੀ, ਸਾਡਾ ਮਰ ਗਿਆ ਕੱਟਾ, ਜੇਠ ਦੀ ਨਜ਼ਰ ਬੁਰੀ, ਸਾਡਾ ਮਰ ਗਿਆ ਕੱਟਾ, ਜੇਠ ਦੀ ਨਜ਼ਰ ਬੁਰੀ। ਸੋਹਣੀ ਜਿਹੀ ਪੱਗ ਬੰਨ੍ਹਦਾ ਮੁੰਡਿਆ ਸੂਟਾਂ ਨਾਲ ਮਿਲਾ ਕੇ, ਸੋਹਣੇ ਸੋਹਣੇ ਪਾਉਣੇ ਕੱਪੜੇ, ਸੋਹਣੇ ਸੋਹਣੇ ਪਾਉਣੇ ਕੱਪੜੇ, ਪੌਣੀ ਬਾਂਹ ਰਖਾ ਕੇ ਵੇ ਤੂੰ ਮੇਰੇ ਮਨ ਜਚਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਜਚਿਆ, ਤੁਰਦਾ ਹੁਲਾਰਾ ਖਾ ਕੇ ਵੇ ਤੂੰ ਮੇਰੇ ਮਨ ਜਚਿਆ। ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਇੱਕ ਹਰਾ ਪਾਉਣਾ, ਇੱਕ ਲਾਲ ਪਾਉਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ, ਮੇਰੇ ਬਾਪ ਦਾ ਜਵਾਈ ਨੀ ਬੜਾ ਸੋਹਣਾ। ਤੇਰਾ ਮੇਰਾ ਪਿਆਰ ਸਹੇਲੀਏ ਬੰਦ ਡੱਬੇ ਵਿੱਚ ਰੱਖਣਾ, ਨੀ ਜਿਹੜਾ ਉਸਨੂੰ ਛੇੜੂ ਆ ਕੇ, ਜਿਹੜਾ ਉਸਨੂੰ ਛੇੜੂ ਆ ਕੇ, ਜਾ ਸਰਕਾਰੀ ਦੱਸਣਾ, ਨੀ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ, ਨੀ ਆਪਾਂ ਦੋਵਾਂ ਨੇ ਵਿੱਚ ਖਾੜੇ ਦੇ ਨੱਚਣਾ, ਨੀ ਆਪਾਂ ਦੋਵਾਂ ਨੇ। ਆ ਨੀ ਪ੍ਰੀਤੋ ਹੋਟਲ ਚਲੀਏ, ਪੀਏ ਠੰਡਾ ਪਾਣੀ, ਨੀ ਅੱਖ ਤਾਂ ਤੇਰੀ ਪਾਨ ਦਾ ਪੱਤਾ, ਠੋਡੀ ਸੁਰਮੇ ਦਾਣੀ, ਨੀ ਮੈਂ ਕੁੜੀ ਮਾਨਾਂ ਦੀ, ਐਰ ਗੈਰ ਨਾ ਜਾਣੀ, ਨੀ ਮੈਂ ਕੁੜੀ ਸਿੱਧੂਆਂ ਦੀ, ਐਰ ਗੈਰ ਨਾ ਜਾਣੀ, ਨੀ ਮੈਂ ਕੁੜੀ ਚਹਿਲਾਂ ਦੀ, ਐਰ ਗੈਰ ਨਾ ਜਾਣੀ, ਨੀ ਮੈਂ ਕੁੜੀ ਬਰਾੜਾਂ ਦੀ, ਐਰ ਗੈਰ ਨਾ ਜਾਣੀ, ਨੀ ਮੈਂ ਕੁੜੀ ਮਾਨਾਂ ਦੀ। ਇਹ ਬੋਲੀ ਦੇ ਵਿੱਚ ਤੁਸੀਂ ਸਾਰੇ ਗੋਤ ਆ ਜਿਹੜੇ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ।
ਮੇਰੀ ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਚੁੰਨੀ ਦੇ ਸਿਤਾਰੇ ਜਿਵੇਂ ਅੰਬਰਾਂ ਦੇ ਤਾਰੇ, ਕਾਹਨੂੰ ਮਾਰਦਾ ਜੱਟਾ ਲਲਕਾਰੇ। ਵੇ ਮੈਂ ਵੀ ਕੁੜੀ ਡਿੱਖ ਪਿੰਡ ਦੀ, ਮਾਰੂੰ ਘੋਟਣਾ ਦਿਖਾ ਦੂੰ ਪੰਬੂ ਤਾਰੇ। ਵੇ ਮੈਂ ਵੀ ਕੁੜੀ ਡਿੱਖ ਪਿੰਡ ਦੀ, ਮਾਰੂੰ ਘੋਟਣਾ ਦਿਖਾ ਦੂੰ ਪੰਬੂ ਤਾਰੇ। ਵੇ ਮੈਂ ਵੀ ਕੁੜੀ ਡਿੱਖ ਪਿੰਡ ਦੀ। ਇਸ ਬੋਲੀ ਦੇ ਵਿੱਚ ਵੀ ਤੁਸੀਂ ਆਪਣੇ ਪਿੰਡ ਦਾ ਨਾਮ ਆ ਜਿਹੜਾ ਉਹ ਯੂਜ਼ ਕਰ ਸਕਦੇ ਹੋ, ਠੀਕ ਹੈ। ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਮੈਨੂੰ ਕਹਿੰਦਾ ਪੇਕੇ ਨਹੀਂ ਜਾਂਦੀ, ਜਦ ਮੈਂ ਬਾਗੀ ਪੇਕੇ ਨੀ, ਜੈ ਵੱਡੀ ਦਾ ਕਲਸ਼ ਰੂੜੀ ਚੜ੍ਹ ਚੜ੍ਹ ਵੇਖੇ ਨੀ, ਜੈ ਵੱਡੀ ਦਾ ਕਲਸ਼ ਰੂੜੀ ਚੜ੍ਹ ਚੜ੍ਹ ਵੇਖੇ ਨੀ, ਜੈ ਵੱਡੀ ਦਾ ਕਲਸ਼ ਨਾ। ਮੰਗਾਈਆਂ ਸੀ ਦਾਤਣਾਂ, ਚੱਕ ਲਿਆਇਆ ਡੱਕੇ, ਵੇ ਮੂਰਖਾ ਸਾਰਾ ਟੱਬਰ ਹੱਸੇ, ਵੇ ਮੂਰਖਾ ਸਾਰਾ ਟੱਬਰ ਹੱਸੇ, ਵੇ ਮੂਰਖਾ ਸਾਰਾ ਟੱਬਰ ਹੱਸੇ। ਬੋਲੀ ਪਾਈਏ ਤਾਂ ਕਰੀਏ ਨਾ ਇੱਕ ਮਿੱਕ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ, ਬੋਲੀ ਮਾਰੀਏ ਛੜੇ ਦੀ ਹਿੱਕ ਵਿੱਚ ਨੀ। ਬਣ ਠਣ ਕੇ ਮੁਟਿਆਰਾਂ ਆਈਆਂ, ਬਣ ਠਣ ਕੇ ਮੁਟਿਆਰਾਂ, ਸ਼ੰਪਾਂ ਛੱਲੇ ਪਾ ਕੇ ਬਈ ਪੈਰਾਂ ਦੇ ਵਿੱਚ ਝਾਂਜਰ ਛਣਕੇ, ਪੈਰਾਂ ਦੇ ਵਿੱਚ ਝਾਂਜਰ ਛਣਕੇ, ਹੱਥਾਂ ਤੇ ਮਹਿੰਦੀਆਂ ਲਾਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ ਬਣ ਕੇ ਮੇਲਣਾਂ ਆਈਆਂ, ਸੂਬੇਦਾਰਨੀਆਂ। ਅਮਲੀ ਨੂੰ ਮੈਂ ਵਿਆਹਤੀ ਕੁੜੀਓ, ਭੁੱਕੀ ਡੋਡੇ ਖਾਂਦਾ ਨੀ, ਇੱਕ ਦਿਨ ਉਹਨੂੰ ਆ ਗਏ ਫੜਨੇ, ਇੱਕ ਦਿਨ ਉਹਨੂੰ ਆ ਗਏ ਫੜਨੇ, ਪੇਟੀਆਂ ਥੱਲੇ ਵੜਦਾ ਨੀ। ਮੈਂ ਆਖਿਆ ਮੁੰਸ਼ੀ ਜੀ, ਉਹ ਤਾਂ ਚੂਹੇ ਫੜਦਾ ਨੀ। ਮੈਂ ਆਖਿਆ ਮੁੰਸ਼ੀ ਜੀ, ਉਹ ਤਾਂ ਚੂਹੇ ਫੜਦਾ ਨੀ। ਮੈਂ ਆਖਿਆ ਮੁੰਸ਼ੀ ਜੀ, ਉਹ ਤਾਂ ਚੂਹੇ ਫੜਦਾ ਨੀ। ਮੈਂ ਆਖਿਆ ਮੁੰਸ਼ੀ ਜੀ। ਨੀ ਗੁਲਾਬੀ ਬੁੱਲ੍ਹੀਆਂ, ਨੀ ਸ਼ਰਾਬੀ ਅੱਖੀਆਂ, ਨੀ ਗੁਲਾਬੀ ਬੁੱਲ੍ਹੀਆਂ, ਨੀ ਸ਼ਰਾਬੀ ਅੱਖੀਆਂ, ਨੀ ਮੈਂ ਨਾਰ ਮੋਰਨੀ ਵਰਗੀ, ਨੀ ਮਾਹੀ ਝੱਲੇ ਪੱਖੀਆਂ, ਨੀ ਮੈਂ ਨਾਰ ਮੋਰਨੀ ਵਰਗੀ, ਝੱਲੇ ਪੱਖੀਆਂ, ਨੀ ਮੈਂ ਨਾਰ ਮੋਰਨੀ ਵਰਗੀ, ਨੀ ਮਾਹੀ ਝੱਲੇ ਪੱਖੀਆਂ। ਸੁੰਨੀ ਕੁੜੀਏ ਮਛਲੀ ਵਾਲੀਏ, ਸੁੰਨੀ ਕੁੜੀ ਮਛਲੀ, ਮਛਲੀ ਨਾ ਚਮਕਾਈਏ ਨੀ, ਖੂਹ ਟੋਭੇ ਤੇ ਹੋਵੇ ਚਰਚਾ, ਖੂਹ ਟੋਭੇ ਤੇ ਹੋਵੇ ਚਰਚਾ, ਚਰਚਾ ਨਾ ਕਰਵਾਈਏ ਨੀ, ਢਾਣੀ ਮੁੰਡਿਆਂ ਤੋਂ ਨੀਵੀਂ ਪਾ ਲੰਘ ਜਾਈਏ ਨੀ, ਵਿੱਚ ਦੀ ਮੁੰਡਿਆਂ ਦੇ ਨੀਵੀਂ ਪਾ ਲੰਘ ਜਾਈਏ ਨੀ, ਵਿੱਚ ਦੀ ਮੁੰਡਿਆਂ ਦੇ ਨੀਵੀਂ ਪਾ ਲੰਘ ਜਾਈਏ ਨੀ, ਵਿੱਚ ਦੀ ਮੁੰਡਿਆਂ ਦੇ। ਸੌਣ ਮਹੀਨੇ ਮੀਂਹ ਪਿਆ ਪੈਂਦਾ, ਸੌਣ ਮਹੀਨੇ ਮੀਂਹ ਪਿਆ ਪੈਂਦਾ, ਗੋਡੇ ਗੋਡੇ ਘਾਹ, ਨੀ ਮੈਂ ਵੱਟੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਵੱਟੀਆਂ ਸੇ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ ਵੱਟੀਆਂ ਸੇਵੀਆਂ ਕਮਲੇ ਨੂੰ ਚੜ੍ਹ ਗਿਆ ਚਾਅ, ਨੀ ਮੈਂ। ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ? ਆਲੂ ਬੜੀਆਂ ਕਿਉਂ ਤਰੀਆਂ, ਭੂਆ ਭਤੀਜੀ ਕਿਉਂ ਲੜੀਆਂ?
ਇੱਕ ਚਾਹ ਦੀ ਪੂੜੀ, ਇੱਕ ਖੰਡ ਦੀ ਪੂੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ, ਆਪਾਂ ਦੋਵੇਂ ਨੱਚੀਏ ਚਾਚੇ ਤਾਏ ਦੀ ਕੁੜੀ। ਜਿਵੇਂ ਇਹਦੇ ਵਿੱਚ ਤੁਸੀਂ ਕਹਿ ਸਕਦੇ ਹੋ, ਆਪਾਂ ਦੋਵੇਂ ਨੱਚੀਏ ਮਾਮੇ ਭੂਆ ਦੀ ਕੁੜੀ, ਠੀਕ ਹੈ। ਜੋ ਵੀ ਚਾਚੇ ਤਾਏ ਦੀ ਕੁੜੀ, ਮਾਮੇ ਭੂਆ ਦੀ ਕੁੜੀ, ਆਪਾਂ ਇਸ ਤਰੀਕੇ ਨਾਲ ਇਹ ਬੋਲੀ ਨੂੰ ਅੱਗੇ ਪੂਰਾ ਕਰ ਸਕਦੇ ਹਾਂ, ਠੀਕ ਆ। ਆਪਾਂ ਇਸ ਤਰੀਕੇ ਨਾਲ ਇਹ ਬੋਲੀ ਨੂੰ ਪੂਰਾ ਕਰ ਸਕਦੇ ਹਾਂ। ਬੋਲੀਆਂ ਮੈਨੂੰ ਲੱਗਦਾ ਬਹੁਤ ਹੋ ਗਈਆਂ ਹਨਾ, ਹੋਰ ਵੀ ਬੋਲੀਆਂ ਬਹੁਤ ਨੇ, ਪਰ ਫਿਰ ਮੈਨੂੰ ਐਂ ਆ ਵੀ ਅਗਲਾ ਪਾਰਟ ਜਿਹੜਾ ਨਾਨਕੇ ਦਾਦਕੇ ਵਾਲੀਆਂ ਹੋਣਗੀਆਂ, ਉਹਦੇ ਵਿੱਚ ਬੋਲੀਆਂ ਪਾ ਦਾਂਗੇ ਆਪਾਂ। ਬਾਕੀ ਜਿੱਦਾਂ ਦੀਆਂ ਤੁਹਾਨੂੰ ਪਸੰਦ ਹੋਈਆਂ, ਤੁਸੀਂ ਮੈਨੂੰ ਕਮੈਂਟ ਕਰ ਦਿਓ, ਠੀਕ ਹੈ। ਇਹ ਬਲੌਗ ਆ ਜਿਹੜਾ ਆਪਾਂ, ਠੀਕ ਹੈ, ਇਸ ਤੋਂ ਬਾਅਦ ਆਪਣੇ ਰੈਗੂਲਰ ਬਲੌਗ ਤਾਂ ਆ ਹੀ ਰਹੇ ਆ, ਉਹਨਾਂ ਦਾ ਟਾਈਮ 6 ਵਜੇ ਦਾ ਗਾ। ਜਿਹੜੇ ਇਹ ਬੋਲੀਆਂ ਵਾਲੇ ਬਲੌਗ ਹੋਇਆ ਕਰਨਗੇ, ਇਹ ਤੁਹਾਨੂੰ ਜਿਵੇਂ ਦੁਪਹਿਰੇ 12 ਕੁ ਵਜੇ ਆਇਆ ਕਰਨਗੇ। ਜਿਹੜੇ ਰੈਗੂਲਰ ਬਲੌਗ ਨੇ ਆਪਣੇ ਡੇਲੀ ਵਾਲੇ ਹਨਾ, ਉਹ ਤੁਹਾਡੇ ਕੋਲ ਪਹੁੰਚਿਆ ਕਰਨਗੇ ਸ਼ਾਮ ਨੂੰ 6 ਵਜੇ ਹਨਾ ਰਿੱਕੀ, 6 ਵਜੇ। ਜੇ ਕਈ ਵਾਰ ਐਵੇਂ ਵੀ ਹੋ ਸਕਦਾ ਵੀ ਅੱਧਾ ਘੰਟਾ ਲੇਟ ਵੀ ਹੋ ਸਕਦਾ ਕਈ ਵਾਰ, ਜਿਵੇਂ ਕਈ ਵਾਰ ਨੈੱਟ ਨਹੀਂ ਚੱਲਦਾ ਹੁੰਦਾ ਜਾਂ ਕੋਈ ਹੋਰ ਪ੍ਰੋਬਲਮ ਆ ਜਾਂਦੀ ਆ, ਉਸ ਕਰਕੇ ਵੀ ਅੱਗੇ ਪਿੱਛੇ ਹੋ ਸਕਦਾ ਗਾ। ਬਾਕੀ ਬਈ ਮੈਂ ਕੋਸ਼ਿਸ਼ ਕੀਤੀ ਆ ਵੀ ਤੁਹਾਨੂੰ ਸਾਰਿਆਂ ਨੂੰ ਬੋਲੀਆਂ ਵਧੀਆ ਲੱਗਣ, ਠੀਕ ਹੈ। ਤਾਂ ਜੇ ਹੋਰ ਵੀ ਕੋਈ ਬੋਲੀਆਂ, ਜਿਵੇਂ ਵੀ ਤੁਹਾਨੂੰ ਮੈਂ ਸਾਰਾ ਪਹਿਲਾਂ ਇੰਟਰੋ ਦੇ ਵਿੱਚ ਦੱਸਿਆ ਗਾ, ਠੀਕ ਹੈ, ਸਾਰੀਆਂ ਬੋਲੀਆਂ ਤੁਹਾਡੇ ਰੂਬਰੂ ਮੈਂ ਲੈ ਕੇ ਆਉਂਗੀ, ਠੀਕ ਹੈ। ਇਹ ਵਲੌਗ ਆਪਣਾ ਜਿਹੜਾ ਵੈਸੇ ਹੁੰਦਾ ਬੋਲੀਆਂ ਵਗੈਰਾ ਵਾਲਾ, ਮੇਕਅਪ ਵਾਲਾ ਜਾਂ ਕੋਈ ਸੂਟਾਂ ਬਾਰੇ ਦੱਸਣਾ ਕੁਛ ਹਨਾ, ਇਹ ਤੁਹਾਡਾ ਵਲੌਗ ਆਇਆ ਕਰੂਗਾ ਜੀ 12 ਕੁ ਵਜੇ। ਜਿਹੜੇ ਦੂਸਰੇ ਵਲੌਗ ਆ ਹਨਾ, ਉਹ ਤੁਹਾਡੇ ਐਂ ਮੰਨ ਲਓ ਵੀ 6 ਵਜੇ ਆਇਆ ਕਰਨਗੇ ਸ਼ਾਮ ਨੂੰ, ਠੀਕ ਹੈ, 6 ਕੁ ਵਜੇ ਆਇਆ ਕਰਨਗੇ। ਤਾਂ ਇਹ ਸੀਗਾ ਆਪਣਾ ਬੋਲੀਆਂ ਵਾਲਾ ਵਲੌਗ। ਮੈਂ ਉਮੀਦ ਕਰਦੀ ਹਾਂ ਵੀ ਤੁਹਾਨੂੰ ਸਾਰਿਆਂ ਨੂੰ ਇਹ ਵਲੌਗ ਬਹੁਤ ਪਸੰਦ ਆਇਆ ਹੋਊਗਾ, ਇਹ ਵੀਡੀਓ ਬਹੁਤ ਪਸੰਦ ਆਈ ਹੋਊਗੀ। ਵੀਡੀਓ ਨੂੰ ਵੱਧ ਤੋਂ ਵੱਧ ਤੁਸੀਂ ਲਾਈਕ ਕਰਿਓ, ਸ਼ੇਅਰ ਕਰਿਓ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਆਪਾਂ ਜਲਦੀ ਹੀ ਨੈਕਸਟ ਵਲੌਗ ਦੇ ਵਿੱਚ, ਨੈਕਸਟ ਵੀਡੀਓ ਦੇ ਵਿੱਚ, ਨੈਕਸਟ ਬੋਲੀਆਂ ਦੇ ਨਾਲ, ਜਾਂ ਤੁਸੀਂ ਕਮੈਂਟ ਕਰੋਗੇ ਆਪਾਂ ਉਸ ਕਨਸੈਪਟ ਤੇ, ਠੀਕ ਹੈ। ਇਹ ਕਨਸੈਪਚੁਅਲ ਆਇਆ ਕਰਨਗੀਆਂ ਜਿਹੜੀਆਂ ਵੀਡੀਓ ਹੋਇਆ ਕਰਨਗੀਆਂ, ਜਿਹੜੀਆਂ ਦੂਸਰੀਆਂ ਹੋਇਆ ਕਰਨਗੀਆਂ ਉਹ ਡੇਲੀ ਵਲੌਗ, ਠੀਕ ਹੈ। ਤਾਂ ਵੀਡੀਓ ਨੂੰ ਜ਼ਰੂਰ ਲਾਈਕ ਕਰਿਓ ਤੇ ਚੈਨਲ ਨੂੰ ਮੇਰੇ ਨੂੰ ਸਬਸਕ੍ਰਾਈਬ ਕਰ ਲਿਓ। ਬਾਏ ਬਾਏ, ਮਿਲਦੇ ਹਾਂ ਆਪਾਂ ਨੈਕਸਟ ਵੀਡੀਓ ਦੇ ਵਿੱਚ। ਸਤਿ ਸ਼੍ਰੀ ਅਕਾਲ।